ਆਹੋ ਹਾਂ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਅਨੋਖ ਸਿੰਘ ਹੋਣਾਂ ਦੇ ਘਰ ਆਏ ਆ ਦੋਸਤੋ। ਤੇ ਨਾਲ ਦੀ ਨਾਲ ਇਹ ਵੀ ਆਪਾਂ ਗੱਲ ਕਹਿ ਦਿੰਦੇ ਆ ਵੀ ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਖਤਮ ਹੋਈਆਂ। ਝੋਨੇ ਝਾਨੇ ਜਿਹੜੇ ਬਿਲਕੁਲ ਵੇਚ ਵੱਟ ਕੇ, ਠੀਕ ਆ ਜੀ, ਕਣਕਾਂ ਦੀ ਬਿਜਾਈ ਹੋ ਗਈ ਆ ਤੇ ਭਾਊ ਅਨੋਖ ਸਿੰਘ ਹੋਣੀ ਦੋਸਤੋ ਇੱਕ ਵਾਰੀ ਫੇਰ ਹਾਜ਼ਰ ਹੋ ਗਏ ਆ।
ਆ
ਤੇ ਬਿਲਕੁਲ ਰੂਟੀਨ ਦੇ ਵਿੱਚ ਕੰਮ ਜਿਹੜਾ ਦੋਸਤੋ ਭਾਊ ਹੋਣੀ ਬਿਲਕੁਲ ਜਾਰੀ ਰੱਖਦੇ ਆ। ਤਾਂ ਤਕਰੀਬਨ ਮਾਲ ਇਸੇ ਤਰ੍ਹਾਂ ਹੀ ਘੱਟੋ ਘੱਟ ਜੇਕਰ ਨਗਾਂ ਦੀ ਗੱਲ ਕਰੀਏ ਤੇ 8-10 ਨਗ ਜਿਹੜੇ ਵੈਸੇ ਹੁਣ ਮੌਜੂਦ ਆ ਇਸ ਘਰੇ, ਇਸ ਕਿੱਲੇ ਤੇ, ਇਸ ਫਾਰਮ ਤੇ। ਤੇ ਪਰ ਅੱਜ ਆਪਾਂ ਜਿਹੜੇ ਤੁਹਾਨੂੰ ਵਿਖਾਉਣੇ ਆ, ਠੀਕ ਆ ਜੀ, ਉਹ ਚਾਰ ਹੀ ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਐਨੀਮਲ ਤਿੰਨ ਸੂਏ ਸਵਾਏ ਆ, ਇੱਕ ਝੋਟੀ ਦਿਖਾਵਾਂਗੇ ਗੱਭਣ ਤਿਆਰੀ ਦੇ ਵਿੱਚ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, 28 ਨਵੰਬਰ। ਤੇ ਚਾਰ ਜਿਹੜੀਆਂ ਮੱਝਾਂ ਝੋਟੀਆਂ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਇਹ ਚਾਰੇ ਵਿਕਾਊ ਆ। ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਤੇ ਅੱਗੇ ਮੇਰਾ ਵੀਰ ਕੋਈ ਵੀ ਖਰੀਦਦਾਰ ਆ ਰਿਹਾ, ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰਨੀ ਆ, ਠੀਕ ਹੈ ਜੀ। ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਉਹ ਵੀ ਯਕੀਨੀ ਬਣਾ ਲਿਓ, ਠੀਕ ਆ। ਤੇ ਮਾਲ ਆ ਤੁਸੀਂ ਸਾਹਮਣੇ ਦੇਖ ਰਹੇ ਜੇ, ਘੱਟੋ ਘੱਟ ਵੀ 8-10 ਨਗ ਨੇ, ਠੀਕ ਹੈ ਜੀ। ਤੇ ਜਿਹੜਾ ਵੀ ਐਨੀਮਲ ਇੱਥੇ ਕੋਈ ਵੀਰ ਆ ਜਾਂਦਾ, ਜਿਹੜਾ ਵੀ ਐਨੀਮਲ ਪਸੰਦ ਆਉਂਦਾ, ਆਪਣਾ ਸਾਈ ਬਿਆਨਾ ਕਰੋ, ਉਸ ਪਸ਼ੂ ਦੀ ਜਿਹੜੀ ਆ ਦੋਸਤੋ ਤਸੱਲੀ ਕਰੋ, ਚੋ ਕੇ ਆਪਣੀ ਪਾਸ ਕਰੋ, ਠੀਕ ਆ ਜੀ। ਤੇ ਆਓ ਕਰਦੇ ਆ ਗੱਲਬਾਤ। ਤੇ ਸੇਰੋਂ ਤੋਂ ਦੋਸਤੋ ਤੇ ਨੌਸ਼ਹਿਰੇ ਪੰਨੂਆਂ ਤੋਂ ਕੋਈ 5-5 ਕਿਲੋਮੀਟਰ ਦੀ ਦੂਰੀ ਆ ਤੇ ਤਰਨਤਾਰਨ ਸਾਹਿਬ ਵੀ ਤਕਰੀਬਨ ਇੱਥੋਂ ਕੋਈ 12 ਕੁ ਕਿਲੋਮੀਟਰ ਦੀ ਦੂਰੀ ਤੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਬੜੇ ਵਧੀਆ ਭਾਊ ਜੀ, ਠੀਕ ਠਾਕ ਸਿਹਤਾਂ?
ਸਭ ਠੀਕ ਠਾਕ। ਸਾਰੇ ਭੈਣ ਭਰਾਵਾਂ ਵੇਖਣ ਵਾਲਿਆਂ ਨੂੰ ਦਿਲੋਂ ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ ਠੀਕ। ਇੱਕ ਵਾਰੀ ਤਾਂ ਭਾਊ ਜੀ ਵੇਖ ਕੇ ਤੁਹਾਨੂੰ ਫੇਰ ਇੱਕ ਵਾਰੀ ਸਾਰਿਆਂ ਦੇ ਚਿਹਰੇ ਤੇ ਰੌਣਕ ਆ ਜਾਣੀ ਆ।
ਆ ਥੋੜਾ ਮਹੀਨਾ ਕਾ ਕੰਮ ਠੰਡਾ ਜਿਹਾ ਰਿਹਾ ਕਰਕੇ ਨਾ, ਤੇ ਉਸ ਤਰ੍ਹਾਂ ਵੇਖਦੇ ਵੂਖਦੇ ਗਏ ਤੇ ਵੀਡੀਓ ਦਾ ਥੋੜਾ ਜਿਹਾ ਆਪਾਂ ਕੰਮ ਮਹੀਨਾ ਡੇਢ ਮਹੀਨਾ ਲੰਘ ਗਿਆ ਵਾ, ਪਾਈ ਨਹੀਂ ਗਈ।
ਨਹੀਂ ਨਹੀਂ, ਉਹ ਨਾ ਵਿੱਚੋਂ ਬੰਦੇ ਆਪਣੇ ਵੇਖਣ ਵਿਖਾਉਣ ਵਾਲੇ ਵੀ ਉਹ ਟੁੱਟ ਜੇ ਜਾਂਦੇ ਆ।
ਹਾਂਜੀ ਹਾਂਜੀ।
ਜਿਵੇਂ ਇੱਕ ਬੰਦੇ ਨੂੰ ਹੁੰਦਾ ਨਾ ਵੀ
ਕਈ ਤਾਂ ਉਹਨਾਂ ਨੇ ਕੰਮ ਹੀ ਛੱਡ ਗਿਆ ਕਿ ਡੇਢ ਮਹੀਨੇ ਉਹ ਲੰਘ ਗਿਆ ਮੇਰੇ ਹਿਸਾਬ ਚ ਕੰਮ ਨਾ।
ਆਹ ਇੱਕ ਜਿਵੇਂ ਮੰਨ ਲਾ ਵੀ ਚਲੋ ਨਸ਼ਾ ਤਾਂ ਹਰੇਕ ਤਰ੍ਹਾਂ ਦਾ, ਪਰ ਇੱਕ ਰੋਟੀ 'ਚ ਵੀ ਨਸ਼ਾ ਤੇ ਚਾਹ 'ਚ ਵੀ ਨਸ਼ਾ, ਤੇ ਇੱਕ ਹਾਸਿਆ ਵੀ ਨਸ਼ਾ ਹੀ ਹੁੰਦਾ ਵੀ ਵਿਚਾਰਾ ਆਉਂਦਾ ਰਵੇ ਬੰਦਾ ਤੇ ਇੱਕ ਹੱਸਦਾ ਹਸਾਉਂਦਾ ਰਵੇ।
ਹਾਂ ਹਾਂ ਹਾਂ। ਤੇ ਹੋਰ ਮੈਂ ਨਾ ਬੜੇ ਫੋਨ ਆਉਂਦੇ ਰਹੇ, ਦੋ ਚਾਰ ਫੋਨ ਰੋਜ਼ ਦੇ ਆਉਣੇ, ਭਾਊ ਤੁਸੀਂ ਵੀਡੀਓ ਨਹੀਂ ਪਾਉਂਦੇ, ਵੀਡੀਓ ਨਹੀਂ ਪਾਉਂਦੇ।
ਆਹ
ਤੇ ਥੋੜਾ ਜਿਹਾ ਲੇਟ ਹੋ ਗਿਆ ਕੰਮ ਐਰਕਾਂ ਦੀ, ਤੇ ਹੁਣ ਕੋਈ ਅੱਠੀ ਦਹੀਂ ਦਿਨੀ ਪਾਇਆ ਕਰਾਂਗੇ, ਅੱਠੀ ਦਿਨੀ।
ਨਾ ਮੈਂ ਤਾਂ ਅੱਗੇ ਆਖਣ ਡਿਆ, ਮੈਂ ਕਿਹਾ ਵੀ ਪਤਾ ਨੀ ਹੁਣ ਮਾਲ ਮੂਲ ਦਾ ਕੰਮ ਛੱਡ ਕੇ ਕਿਤੇ ਸਿੱਧਾ ਨਾਟਕਾਂ ਨੂਟਕਾਂ ਤੇ ਫਿਲਮਾਂ 'ਚ ਨਾ ਚਲੇ ਗਏ ਹੋਵੇ।
ਹਾਂ ਆ ਨਹੀਂ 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 ਨਹੀਂ, ਕੰਮ ਛੱਡਣ ਵਾਲੀ ਗੱਲ ਹੀ ਨਹੀਂ, ਇਹ ਨਸ਼ੇ ਵਾਲਾ ਗੱਲ ਆ।
ਹੈਂ ਆਹ
ਭਾਵੇਂ ਇਹ ਚੋਂ ਕੋਈ ਹਜ਼ਾਰ ਪੈ ਜੇ ਜਾਂ ਨਿਕਲ ਜੇ, ਇਹ ਨਸ਼ਾ ਹੋ ਜਾਂਦਾ ਮਲੇ ਜਿਹੜਾ ਕੰਮ ਆ, ਇਹ ਜਿਹੜਾ ਬੰਦਾ ਕੰਮ 'ਚ ਪੈ ਜਾਂਦਾ, ਇਹ ਨਸ਼ੇ ਵਾਲਾ ਹਿਸਾਬ ਆ।
ਹਾਂ ਬਸ ਬਸ ਜੀ ਬਸ,
ਭਾਵੇਂ ਕਿਸੇ 'ਚ ਦੋ ਪੈਂਦਾ ਵਾ ਨਿਕਲਦਾ ਵਾ, ਪਰ ਇਹ ਨਸ਼ਾ ਹੋ ਜਾਂਦਾ ਬੰਦੇ ਨੂੰ, ਰਿਹਾ ਨਹੀਂ ਜਾਂਦਾ, ਲੈਣਾ ਹੀ ਲੈਣਾ।
ਬਿਲਕੁਲ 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 ਬਿਲਕੁਲ, ਲੈਣਾ ਹੀ ਲੈਣਾ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ, ਐਨੀਮਲ ਬਹੁਤ ਜ਼ਿਆਦੇ ਆ, ਕੋਈ 10-12 ਨਗ ਨੇ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਪਸੰਦ ਆ ਜਾਣਗੇ ਜਿਹੜਾ ਵੀ ਤੁਸੀਂ ਪਸ਼ੂ ਲੈਣਾ ਚਾਹੁੰਦੇ ਜੀ। ਤੇ ਅੱਜ ਤੁਹਾਨੂੰ ਚਾਰ ਐਨੀਮਲ ਦਿਖਾ ਦਿੰਦੇ ਆ। ਪਹਿਲੇ ਨੰਬਰ ਤੋਂ ਭਾਊ ਜੀ ਸ਼ੁਰੂਆਤ ਕਰ ਲਈਏ ਇਸੇ ਝੋਟੀ ਤੋਂ।
ਹਾਂਜੀ ਵੀਰ ਜੀ,
ਇਹ ਝੋਟੀ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਰੀ ਆ?
ਇਹ ਆਪਣੀ ਪਹਿਲੇ ਸੂਏ ਰਾਜ ਸਾਹਿਬ ਸੂੰਦੀ ਆ।
ਪਹਿਲਣ।
ਹਾਂ, ਛਿੱਗੀ ਝੋਟੀ ਆ, ਪਹਿਲੇ ਸੂਏ ਸੂੰਦੀ ਆ।
ਛੇ ਦੰਦ ਝੋਟੀ ਜੇ।
ਲਓ ਦੋਸਤੋ, ਛਿੱਗੀ ਆ, ਠੀਕ ਆ ਜੀ।
ਹਾਂਜੀ
ਬਾਕੀ ਕਰਾਂ ਮਾੜਾ ਫੇਸ ਐਨ ਕਰੀ, ਬਿੱਲੀ ਮਣਕੀ ਅੱਖ ਹੈ ਨਾ, ਆ ਦਿਖਾਈਏ।
ਹਾਂਜੀ ਹਾਂਜੀ। ਇੱਧਰ ਆ ਜਾ ਪੁੱਤ।
ਲਓ ਦੋਸਤੋ, ਬਿੱਲੀ ਮਣਕੀ ਅੱਖ ਆ ਤੇ ਮੱਥੇ ਬੱਲ ਆ। ਤੇ ਝੋਟੀ ਦੋਸਤੋ ਪਲੂਣ ਪਹਿਲਣ ਝੋਟੀ ਸੂਣੀ ਆ, ਠੀਕ ਆ ਜੀ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਇੱਕ ਵਾਰੀ ਤੁਹਾਨੂੰ ਆਪਾਂ ਇੱਧਰ ਤੋੜ ਕੇ ਦਿਖਾ ਦਿੰਨੇ।
ਬਹੁਤੀ ਸ਼ੌਕੀਨ ਆ ਤੇ
ਬਾਹਰ ਹੀ ਆ ਝੋਟੀ ਕਾਦੀ ਰਾਜ ਸਿਆਂ, ਅਜੇ ਦਿਨ ਕੋਈ 5 4 7 ਲੈ ਜਾਣੇ ਆ।
ਆਹ ਦੇਖੋ ਬਈ। ਠੀਕ ਆ ਜੀ। ਲਓ ਵੀ ਇੱਕ ਹਫਤਾ ਦੋਸਤੋ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂ ਆ
ਕੱਦ ਕਾਠ ਵਾਲੀ ਝੋਟੀ ਆ, ਕੋਈ ਸਮੱਧਰ ਜਾਂ ਕਹਿ ਲਈਏ ਮਧਰੀ ਨੀ ਗੀ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ, ਵੱਡੀਆਂ ਝੋਟੀਆਂ ਦੇ ਵਿੱਚ ਆਉਂਦੀ ਆ ਤੇ ਦਿਨ 7 ਵਜੇ ਕੱਢਦੀ ਆ। ਸਿੰਗਲ ਹੱਡੀ ਦੀ ਆ, ਉੱਤੋਂ ਤੁਸੀਂ ਵੇਖ ਸਕਦੇ ਜੇ ਬਹੁਤ ਸੋਹਣੀ ਉੱਚੀ ਸਿੰਗਲ ਹੱਡੀ ਆ ਤੇ ਚੌੜਾ ਪਿੱਠ ਪੁੜਾ ਤੇ ਬਿਲਕੁਲ ਲਿਸ਼ਕੂ ਲਿਸ਼ਕੂ ਕਰਦਾ ਪਿੰਡਾ, ਠੀਕ ਆ ਜੀ।
ਬਾਕੀ ਕੋਈ ਕਾਹਲ ਨਹੀਂ ਆਉਂਦੀ ਸੰਧੂ ਸਾਹਿਬ, ਤੇਰਾ ਮਰਜ਼ੀ
ਹਾਂ, ਹੈ ਬਿਲਕੁਲ
ਕਿਤੇ
ਮੈਂ
ਠੰਡੀ ਧੀਰੀ ਆ।
ਐ ਵੇ ਘਰ ਘਰ ਕੇ ਸਿੰਘ
ਨਾ ਪੂਰੀ ਤੇ
ਹਾਂ,
ਲਾਏ, ਕੋਈ ਇਹਨੂੰ ਮਤਲਬ ਇਹਦੀ ਤਾਰੀਫ ਮਤਲਬ ਕਰ ਹੀ ਨਹੀਂ ਸਕਦੀ ਜਿੰਨੀ ਕਿ ਇਹਨੂੰ ਸੁੰਦਰਤਾ ਲੱਗੀ ਆ ਰਾਜ ਸਿਆਂ।
ਮੈਂ ਨਾ ਵੀ ਸੋਹਣੀ ਇਹਨੇ ਹੱਦ ਤੱਕ ਆ।
ਇੱਕ ਦਾ ਮੂੰਹ ਆ ਤੇ
ਹਾਂ,
ਹਾਂ
ਆ ਕੋਈ ਗੱਲਾਂ
ਉਹ ਤੈਨੂੰ ਦੱਸੀ ਗੱਲ।
ਹਾਂਜੀ ਹਾਂਜੀ, ਆਹ ਵੇਖੋ ਜੀ। ਗਰਲਾਲ ਵੀਰੇ ਥੋੜਾ ਜਿਹਾ ਗਾਂਹ ਤੋਰੋ ਜੀ। ਆਹ ਥਣ ਵੇਖੋ ਇੱਕ ਵਾਰੀ, ਠੀਕ ਆ ਜੀ।
ਹਾਂ,
ਬਿਲਕੁਲ ਪਤਲੇ ਪੂਣੀਆਂ ਵਰਗੇ ਆ, ਅਰਨੀਆਂ ਵਰਗੇ ਥਣ ਆ।
ਨਹੀਂ ਤੇ ਪਹਿਲਣਾ ਤੇ ਕਈ ਵਾਰ ਨਿੱਕੇ ਨਿੱਕੇ ਥਣ ਹੁੰਦੇ ਆ, ਹੁਣੇ ਥਣ ਕਿੱਡਾ ਇਹਦਾ।
ਹਾਂ, ਬਹੁਤ ਖੂਬਸੂਰਤ।
ਹਾਂ, ਉਹ ਤੈਨੂੰ ਦੱਸੀ ਗੱਲ।
ਸੋ ਢਾਂਚੇ ਢੂੰਚੇ ਦੀ ਬੜੀ ਚੰਗੀ ਆ।
ਨਾਲੇ ਮਗਰ ਮਗਰ ਜੀਣੂ ਜਾਈਏ ਤੁਰੀ ਆਉਂਦੀ ਆ ਤੇ ਇਹ ਥੋੜਾ ਜੀ।
ਹਾਂ, ਕਈ ਵਾਰ ਗਰਲਾਲ ਇਹੋ ਜਿਹੇ ਐਨੀਮਲ ਹੁੰਦੇ ਨਾ ਵੀ ਕਈ ਵਾਰ ਵਾੜਿਆਂ ਦੇ ਵਿੱਚ ਖੁੱਲੇ, ਕਈ ਵਾਰ ਛੱਡੇ ਹੁੰਦੇ ਵੀਰਾਂ ਨੇ।
ਹਾਂ, ਕਈਆਂ ਨੇ ਰੱਸਾ ਨਹੀਂ ਪਾਇਆ ਹੁੰਦਾ, ਗਿੱਜੀਆਂ ਹੁੰਦੀਆਂ ਆਹ ਤੇ।
ਹਾਂ ਹਾਂ, ਲਓ ਦੋਸਤੋ ਵੇਖੋ, ਬਹੁਤ ਹੌਸਲੇ ਵਾਲੀ ਤਾਂ ਬਹੁਤ ਪੂਰੇ ਸਬਰ ਵਾਲੀ ਝੋਟੀ ਆ, ਠੀਕ ਆ ਜੀ। ਤੇ ਜਿੱਧਰ ਜਿੱਧਰ ਨੂੰ ਮੇਰਾ ਵੀਰ ਅੱਗੇ ਕੋਈ ਲੈ ਕੇ ਤੁਰਿਆ ਜਾਊਗਾ, ਉਧਰ ਨੂੰ ਝੋਟੀ ਤੁਰੀ ਜਾਊਗੀ।
ਹਾਂ,
7 ਕੁ ਦਿਨ ਹਜੇ ਕੱਢ ਜਾਊਗੀ। ਥੱਲਿਓਂ ਤੁਸੀਂ ਵੇਖ ਸਕਦੇ ਜੇ, ਠੀਕ ਆ।
ਅਜੇ ਤੇ ਰਾਜ ਸਾਹਿਬ ਝੱਬੂ ਦੀ ਔਲ ਮਲਾਉਂਦੀ, ਉਹਨੇ ਸੰਗਲ ਹੀ ਰੱਖਿਆ ਸੀ ਤੇ ਇਹ ਝੱਬੂ ਦੀ ਜੀ ਔਲ ਕਰਦੀ ਆ, ਮਤਲਬ ਜਿੱਥੇ ਮਰਜ਼ੀ ਖੁੱਲੀ ਛੱਡਦੀ, ਕਿਤੇ ਹਿਲਦੀ ਨਹੀਂ।
ਅੱਛਾ ਜੀ, ਹਾਂ
ਤੇ ਦਿਨੇ 6 ਲੈ ਜੇ, 7 ਲੈ ਜੇ, 8 ਲੈ ਜੇ,
ਲਓ ਵੀ, ਹਾਂ ਲਓ ਦੋਸਤੋ, ਵੈਸੇ ਨਵਾਂ ਐਨੀਮਲ ਬਹੁਤ ਵੀਰ ਹਰੇਕ ਨੂੰ ਹੁੰਦਾ ਵੀ ਨਵਾਂ ਹੀ ਪਸ਼ੂ ਖਰੀਦੀਏ, ਪਹਿਲਾਂ ਦੂਜੇ ਨੂੰ ਝੋਟੀਆਂ ਦੇ ਸ਼ੌਕੀਨ ਵੀਰਾਂ ਦੇ ਲਈ ਇਹ ਤੋਹਫਾ
ਬਾਕੀ ਸੰਧੂ ਸਾਹਿਬ ਆਪਣੇ ਤੇ ਰਾਸ ਓਨੀ ਕੁ ਹੁੰਦੀ ਆ, ਨਹੀਂ ਤੇ ਇਹੋ ਜਿਹੀਆਂ ਝੋਟੀਆਂ ਕਿਤੇ ਵੇਚਣ ਨੂੰ ਜੀ ਕਰਦਾ ਵਾ।
ਸਹੀ ਆ।
ਬੜੀ ਸੁੰਦਰਤਾ ਲੱਗੀ ਆ।
ਗਰਲਾਲ ਗੱਲ ਇਸ ਤਰ੍ਹਾਂ ਵੀ ਤੁਹਾਡਾ ਤੇ ਨਾਲ ਦੀ ਨਾਲ ਡੇਅਰੀ ਦਾ ਕੰਮ ਵੀ ਆ।
ਹਾਂਜੀ ਹਾਂਜੀ।
ਆਪਾਂ ਨੂੰ ਤਾਂ ਭੁੱਖ ਖਿਲਾਰਿਆ ਨਹੀਂ ਜਾਂਦਾ ਰਾਜ ਸਿਆਂ, ਫੇਰ ਆਂਦੇ ਹੁੰਦੇ ਆ।
ਹਾਂ ਹਾਂ, ਮੈਨੂੰ ਲੱਗਦਾ ਵੀ ਇੱਥੇ ਭੈਣ ਭਰਾ ਆਪਣੇ ਪਿੰਡ ਢੋਟੀਆਂ ਦੀ ਗੱਲ ਕਰ ਲਈਏ ਤੇ ਸਵੇਰ ਸ਼ਾਮ ਲਾਈਨ ਲੱਗ ਜਾਂਦੀ ਆ ਦੁੱਧ ਵਾਲੇ ਵੀਰਾਂ ਦੀ।
ਹਾਂ, ਆ ਦੁੱਧ ਵਾਲੇ ਵੀ ਲੈ ਕੋ ਆਪਣਾ ਜ਼ਿਆਦਾ ਨਹੀਂ, 40-50 ਕਿਲੋ ਸਵੇਰੇ, 40-50 ਕਿਲੋ ਤੇ ਕੱਲ੍ਹ ਨੂੰ ਹੁਣ 3.75 ਕੇ ਲੱਗੇ ਉਤਰ ਆਪਣੇ ਤੋਂ ਵਿਕਾਊ ਜਿਹੜੇ ਆ ਉਹ ਘੱਟੋ ਘੱਟ ਵੀ 12-15 ਨਾ ਗਿਆ
ਹਾਂ ਹਾਂਜੀ, ਬਿਲਕੁਲ ਬਿਲਕੁਲ।
ਆ ਵੇ ਨੀਲੀ ਦੀ ਕੱਟੀ ਜੀ ਕਰਦਾ ਸੀ ਰੱਖ ਲਈਏ ਰੱਖ ਲਈਏ
ਆ ਇਹ ਵੇਗੀ ਆ, ਸੇਲ ਹੋ ਗਈ ਏ।
ਰੱਖ ਲਈਏ। ਆਹ ਸੇਲ ਹੋ ਗਈ ਆ।
ਤੇ ਸੇਲ ਹੋ ਗਈ ਮਗਰ ਮੱਝ ਆ
ਲਓ ਜੀ, ਉਹ ਨੀਲੀ ਦੀ ਮੱਝ ਦੇ ਮਗਰ ਕੱਟੀ ਸੀ।
ਹਾਂ ਮੱਝ, ਹਾਂ
ਬੜਾ ਹੀ ਮਾਣੀ ਮੇਰਾ ਰੱਖਣ ਨੂੰ ਤੇ ਬਾਅਦ ਚ ਇਹ ਹੋਈ ਕਿ ਹੁਣ ਰਾਸ ਉਨੀ ਕੁ ਹੁੰਦੀ ਆ ਤੇ ਫੇਰ ਅਗਾ ਡੰਗਰ ਨਹੀਂ ਲਿਆਂਦਾ ਜਾਂਦਾ।
ਜੀ, ਆ ਹਾਂ,
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਅੱਛਾ ਭਾਊ ਜੀ, ਇਹ ਝੋਟੀ ਦੀ ਡਿਮਾਂਡ ਕੀ ਕਰਦੇ ਆ, ਮੁੱਲ ਕੀ ਕੀਤਾ?
ਇਹ ਡਿਮਾਂਡ ਤੇ ਭਾਵੇਂ ਰਾਜ ਸਿਆਂ ਇਹ ਲੱਖ ਲੱਖ ਕਰਦੀ, ਆਪਾਂ ਇਹਦੀ ਮੰਨਣੀ ਨਹੀਂ ਕਿ ਆਪਾਂ ਇਹਨੂੰ ਕਰਨ ਦੇਣਾ ਵਾ। ਇਹ ਆਪਾਂ ਹਾਂ ਨਾ ਹੀ ਜਿਹੜੀ 90,000 ਦੀ ਦੇ ਲਿਆ।
ਹਾਂ ਹਾਂ
ਹਾਂ ਨਾ ਯੈਸ ਨੋ।
ਹਾਂ, ਕਰਦੀ ਲੱਖ ਲੱਖ ਆ, ਪਰ ਆਪਾਂ 90 ਚ ਘਰੇ ਆਏ ਨੂੰ ਖਾਲੀ ਨਹੀਂ ਮੋੜਦੇ, ਛੋੜ ਛੱਪਾ ਕਰਕੇ ਦੇ ਕੇ ਘਲਾਵਾਂਗੇ।
ਹਾਂ, ਇਹ 90, ਬਿਲਕੁਲ
ਹਾਂ
90 ਦੇ ਕੇ ਘਲਾਵਾਂਗੇ, ਗੱਲ ਮੁੱਕਦੀ ਤੇ।
ਜੀ। ਲਓ ਦੋਸਤੋ, 90 ਦੇ ਵਿੱਚੋਂ ਵੀ ਛੋੜ ਚੱਪਾ ਮਾਣ ਤਾਣ ਹੋਊਗਾ।
ਆ ਹਾਂ ਹਾਂ
ਝੋਟੀ ਬੜੀ ਪਿਆਰੀ ਆ। ਇੱਕ ਭਾਊ ਜੀ ਉਹ ਗੱਲ ਬੜੀ ਪਸੰਦ ਆਈ ਸੀ ਸਾਰਿਆਂ ਨੂੰ, ਜਦੋਂ ਤੁਸੀਂ ਕਹਿੰਦੇ ਸੀ ਵੀ ਰਾਸਿਆ ਇਹਨੂੰ ਦੀਵਾਲੀ ਦਾ ਨਹੀਂ ਪਤਾ ਹੈਗਾ, ਆਪਾਂ ਨੂੰ ਤਾਂ ਦੀਵਾਲੀ ਦਾ ਪਤਾ, ਇਹਨੂੰ ਦੀਵਾਲੀ ਦਾ ਨਹੀਂ ਪਤਾ।
ਆ ਵਾਕਿਆ ਗੱਲ, ਹਾਂ ਉਹ ਤੇ ਦੱਸੀ ਗੱਲ।
ਹਾਂ ਹੈਗੀ ਮੱਝ ਆਪਣੇ ਕੋਲ।
ਤੇ ਬਾਕੀ ਰਾਜ ਸਿੰਘ ਇਹ ਝੋਟੀ ਲੱਖੋਂ ਵੀ ਬਾਹਰ ਵਾਲੀ ਆ, ਲੱਖ ਲੱਖ ਕਰਦੀ ਆ, ਪਰ ਆਪਾਂ 90,000 ਮੁੱਲ ਆ, ਦੇ ਕੇ ਘਲਾਵਾਂਗੇ।
ਠੀਕ ਹੈ ਜੀ, ਹਾਂ
ਹਾਂ, ਪਰ ਇਹੋ ਜੀ ਸੁੰਦਰਤਾ ਤੁਸੀਂ ਵੀ ਘਰ ਘਰ ਵੀਡੀਓ ਪਾਉਂਦੇ ਜਾਂ ਇਹੋ ਜੀ ਸੁੰਦਰਤਾ ਰੱਬ ਨੇ ਕਿਤੇ 200 ਪੀਸ ਚ ਇੱਕ ਦਿਨ ਦਿੱਤੀ ਹੁੰਦੀ ਆ।
ਠੀਕ ਹੈ ਜੀ। ਲਓ ਵੀ ਨਹੀਂ ਚੰਗੀ ਹੈ ਝੋਟੀ ਆ, ਬਰੀਕੀ ਦੇ ਵਿੱਚ ਆ ਝੋਟੀ, ਥੱਲੇ ਲੇਵੇ ਦੀ ਬੜੀ ਸਾਫ ਆ ਤੇ ਸੋਹਣੇ ਪਿੰਡੇ ਦੀ ਮਾਲਕਣ ਕਰਮ ਵਾਲੀ ਤੇ ਸੋਹਣਾ ਕੱਦ ਕਾਠ ਆ।
ਹਾਂ ਹਾਂ, ਉਹ ਤੇ ਦੱਸੀ ਗੱਲ। ਫਿਰ ਸਿੰਘ ਥਾਣ ਮਤਲਬ ਜ਼ਿਆਦਾ ਮਾਨ ਦਿੰਦੇ ਆ।
ਹਾਂ ਬਿਲਕੁਲ ਜੀ ਬਿਲਕੁਲ।
ਬਹੁਤ ਖੂਬਸੂਰਤ, ਠੀਕ ਆ ਜੀ।
ਯਾਨੀ ਕਿ ਇਹਦੋਂ ਵੱਧ ਕੋਈ ਸੁੰਦਰਤਾ ਨਹੀਂ ਗੀ ਲੱਗ ਸਕਦੀ।
ਪਤਲੀ ਬੁੱਧੀ ਆ ਐ ਪਤਲੀ ਬੁੱਧੀ।
ਹਾਂ, ਲਓ ਵੀ 90,000 ਦੇ ਵਿੱਚੋਂ ਮਾਣ ਤਾਨ ਹੋਊਗਾ, ਕੋਈ ਮੁੜ ਕੇ ਨਹੀਂ ਜਾਂਦਾ, ਠੀਕ ਆ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਤੇ।
ਝੋਟੀ ਪਸੰਦ ਆਊਗੀ ਭਰਾਵੋ।
ਹਾਂਜੀ ਹਾਂਜੀ
ਇਸ ਤੋਂ ਬਾਅਦ ਭਾਊ ਜੀ ਇੱਕ ਸਾਈਡ ਨੰਬਰ ਤੇ ਆਹ ਆਪਣੇ ਕੋਲ ਮੱਝ ਆ ਗਈ ਆ।
ਹਾਂਜੀ, ਇਹ ਮੱਝ ਮਤਲਬ ਤੀਜੇ ਸੂਏ ਵੀ ਉਹ ਆਖਦੀ ਰਾਜ ਸਿਆਂ, ਆਪਾਂ ਐਵੇਂ ਦੂਜੇ ਆਖੀਏ, ਤੀਜੇ ਵੀ ਉਹ ਆਖਦੀ, ਚੌਥੇ ਵੀ ਉਹ ਆਖਦੀ, ਸੂਆ ਆਪਦਾ ਮਤਲਬ ਨਰਕ ਪਰਖਰ ਸਿੰਗ ਖੁੱਲਾ ਭੋਲਾ ਗਾ।
ਤੇ ਹਾਂਜੀ,
ਤੇ ਜਾਣੀ ਕਿ ਇਹਦਾ 15 ਲੀਟਰ ਦਾ ਤੇ ਚੈਲੰਜ ਹੀ ਆ ਨਾ।
ਠੀਕ ਆ ਜੀ। ਅੱਜ ਠੀਕ ਆ,
ਹਾਂ, ਇਹ ਵੇਲੇ 15 ਲੀਟਰ ਦਾ ਚੈਲੰਜ ਆ ਇਹਦਾ।
ਆ
ਜੇ ਆਪਾਂ ਨੂੰ ਕੋਈ ਮਤਲਬ ਕੀ ਨਾ ਵਾ ਕੰਡੇ ਤੇ ਚੜਾਉਣ ਵਾਲਾ 14 ਕਿਲੋ ਆ, ਜੇ ਕੋਈ ਉਤਰਾ ਆਨਲਾਈਨ ਮੰਗਾਉਂਦਾ ਤੇ 14 ਕਿਲੋ, ਜੇ ਘਰੇ ਆਉਂਦਾ ਤੇ ਆਪਾਂ 15 ਲੀਟਰ ਮਰਾ ਦਾਂਗੇ ਇਹਦੇ।
ਠੀਕ ਆ ਜੀ। ਲਓ ਵੀ ਦੋਸਤੋ,
ਹੁਣ ਜਾਂਦਾ ਵਾ ਤੇ
ਹਾਂਜੀ,
ਮੈਨੂੰ ਲੱਗਦਾ ਵੀ ਭਾਊ ਉਹਨਾਂ ਨੇ ਪਹਿਲਾਂ ਵੀ ਚੈਲੰਜ ਕੀਤੇ, ਇੱਕ
ਥੋੜਾ ਪਤਾ।
ਹਾਂ ਹਾਂ
16-17 ਲੀਟਰ ਵਾਲੀ ਮੱਝ ਦਾ ਕੀਤਾ ਸੀਗਾ 20,000 ਦਾ ਵੀ,
ਬਾਕੀ ਚਵਾਈ ਵੀ ਮਤਲਬ 2 ਮਿੰਟਾਂ ਦੀ ਖਾਲੀ ਕਰਨ ਵਾਲੀ ਗੱਲ ਆ।
ਹਾਂ,
ਠੀਕ ਆ। ਅੱਛਾ ਭਾਊ ਜੀ, ਮੰਨ ਲਓ 14 ਚਾਹੇ 15 ਲੀਟਰ ਪੂਰਾ ਗਰੰਟਡ, ਤੇ ਦਿਨ ਚ ਕਿੰਨੇ ਹੋ ਗਏ ਸੂਈ ਨੂੰ?
ਦੇਣੇ ਨੂੰ ਆਪਾਂ ਕੱਟਾ ਵਿਖਾ ਦਈਏ ਗਾੜਲਾ ਤੇ ਆਪਾਂ ਐਵੇਂ ਆਖੀ 5-7 ਹੈ, ਇਹਨੂੰ ਕੋਈ 11-12 ਦਿਨ ਰਾਜ ਸਿਆ ਹੋ ਗਿਆ।
ਆ ਹਾਂ,
ਉਹ ਜਿਹੜਾ ਪਰਲਾ ਕੱਟਾ ਵਾ ਉਹ ਇਹਦਾ।
ਲਓ ਵੀ ਇਹ ਕੱਟਾ, ਠੀਕ ਆ ਜੀ।
ਹਾਂ ਹਾਂ
ਇੱਕ ਤੁਸੀਂ ਐਸਟੀਮੇਟ ਲਾ ਲਿਓ ਵੀ 2 ਹਫ਼ਤਿਆਂ ਦੇ ਨੇੜੇ ਤੇੜੇ ਆ।
ਹਾਂਜੀ, ਆ ਹਾਂ, ਤੈਨੂੰ ਦੱਸੀ ਗੱਲ,
ਆਹ ਵੇਖੋ, 12 ਦਿਨ ਮੰਨ ਲਿਓ, 13 ਦਿਨ ਮੰਨ ਲਿਓ, ਠੀਕ ਆ ਜੀ। ਇਹ ਕੱਟਾ ਜੇ ਮਗਰ, ਤੇ 14 ਲੀਟਰ ਤੋਂ ਪਲੱਸ ਹੀ ਇਸ ਮੱਝ ਦੇ ਥੱਲੇ ਦੁੱਧ ਆ, ਉਹ ਵੀ ਗਰੰਟਡ ਆ।
ਕੱਟਾ ਨੇ ਮਾਰ ਮਾਰ
ਚੈਲੰਜ ਹੀ ਹੁੰਦਾ ਵੀ ਭਾਊ ਉਹਨਾਂ ਦਾ ਵੀ ਜੇਕਰ ਦੁੱਧ ਇੰਨਾ ਦੱਸਿਆ ਤੇ ਇੱਥੇ ਨਿਕਲੂਗਾ ਮੇਰਾ ਭਰਾ ਕੋਈ, ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰ ਲੇ। ਤੇ ਕੱਦ ਬੁੱਤ ਵਾਲੀ ਮੱਝ ਆ, ਸੂਏ ਤੀਜੇ ਮੰਨ ਲਏ ਕੋਈ ਵੀਰ, ਚਾਹੇ ਕੋਈ ਅੱਗੇ ਚੌਥਾ ਸਮਝ ਲੇ, ਠੀਕ ਆ ਜੀ। ਤੇ ਆਹ ਥਣ ਲੇਵਾ, ਬਾਕੀ ਵੇਨ ਮੂਣ ਤੁਹਾਨੂੰ ਦਿਖਾ ਦਿੰਦੇ ਆ, ਮੋਟੀ ਵੇਨ ਆ, ਨਾੜੀ ਨੂੜੀ ਬੜੀ ਮੋਟੀ ਆ ਵੇਖੋ
ਮੈਂ ਨਾ ਭਾਵੇਂ ਨਿਆਣ ਬੰਦਾ ਵੀ ਬਹਿ ਜੇ ਨਾ, ਨਿਆਣਾ ਵੀ ਬਹਿ ਜੇ, ਉਹ ਵੀ ਇੱਕ 2 ਮਿੰਟਾਂ ਚ ਚੋ ਕੇ ਉੱਠ ਪਊ, ਇੰਨੀ ਕੁ ਭੋਲੀ ਆ ਰਾਜ ਸਿਆਂ।
ਆ। ਠੀਕ ਆ ਜੀ, ਠੀਕ ਆ। ਲਓ ਵੀ ਬੱਚਾ ਦੋਸਤੋ ਛੱਡ ਦਿੱਤਾ, ਠੀਕ ਆ ਜੀ। ਪਸਮਾ ਹੋਣ ਤੋਂ ਬਾਅਦ ਥੋੜੀਆਂ ਜਿਹੀਆਂ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਾਂਗੇ, ਇੱਕ ਭਰਾ ਤੋਂ ਪਤਾ ਲੱਗ ਜੂਗਾ ਵੀਰਾਂ ਨੂੰ, ਕੋਈ ਭੂਰ ਛੱਟਾ ਸਾਹਮਣੇ ਆ ਜਾਊਗਾ ਤੁਹਾਡੇ। ਤੇ ਹਾਈਟ ਕੱਦ ਦੀ ਸੋਹਣੀ ਆ, ਬਾਕੀ ਮਿਲਦੀ ਮੁਲਦੀ ਬੜੀ ਮਿੱਠੀ ਆ, ਠੀਕ ਆ ਜੀ। ਤੇ ਭਾਊ ਜੀ ਨਾਲ ਓਨਾ ਚਿਰ ਆਪਾਂ ਇਹਦਾ ਰੇਟ ਦੀ ਗੱਲ ਕਰ ਲਈਏ, ਇਹ ਮੱਝ ਦਵਾਂਗੇ ਕਿੰਨੇ ਦੀ ਆਪਾਂ ਅੱਜ
ਇਹ ਰੇਟ ਰਾਜ ਸਿਆਂ ਇਹੋ ਜਿਹੀ ਤੇ ਜਿੰਨੀ ਦੁੱਧ ਤੇ ਚੜੀ ਆ ਨਾ, ਇਹ ਵੇਲੇ ਆਪਾਂ 14 ਲੀਟਰ ਮਰਾ ਕੇ ਦੇਣੇ ਆ, ਹੈ 15 ਕਿਲੋ, ਪਰ ਆਪਾਂ ਮਤਲਬ ਘੱਟ ਹੀ ਲੀਟਰ ਦੱਸਣਾ।
ਜੀ? ਆ
ਉਹ ਮੱਝ ਵਿੱਚ ਹੀ ਰਾਜ ਸਿਆਂ ਗੱਲ ਲੰਮੀ ਹੁੰਦੀ ਆ, ਆਪ ਉਹ ਥੱਲੇ 16-17 ਕਿਲੋ ਹੀ, ਉਹਨਾਂ ਦੋ ਟਾਈਮ 16।
ਆ
ਆਪਾਂ ਕੀ ਪਾਈ ਦਾ ਝੂਠ ਨਹੀਂ ਮਾਰਨਾ।
ਆ
ਇਹ ਕੋਈ ਆ ਆਪਣੇ ਇਸ ਵੇਲੇ 15 ਤੋਂ ਬਾਹਰ ਆ, ਪਰ ਆਪਾਂ 14 ਕਿਲੋ ਕਰਕੇ ਦੇਣੀ ਆ। ਤੇ ਇਹਦਾ ਆਪਾਂ ਕੋਈ ਹਾਂ ਨਾ ਹੀ 1,10,000 ਦੀ ਦੇ ਲਿਆ, ਇੱਕ 10 ਦੀ, ਹਾਂ ਨਾ ਹੀ ਇੱਕ 5 ਦੀ ਰਾਜ ਸਿਆਂ।
ਠੀਕ ਆ ਜੀ। 1.10 ਦੀ, ਠੀਕ ਆ।
ਯੈਸ ਨੋ ਹੀ ਆ।
ਹਾਂ ਨਾ ਹੀ ਗੱਲ ਕਾਹਦੀ ਇਹ ਨਾ ਜੋ ਮਤਲਬ 1,02,000 ਦੀ
ਲੈ ਹੁਣ ਠੀਕ ਹੈ ਨਾ?
1-2 ਦੀ ਲਾਸਟ।
ਬਸ ਲਓ ਜੀ, 1,02,000 ਦੀ, ਠੀਕ ਆ।
ਲਾਟ ਦੇ ਲੈ ਤੇ। ਹਾਂਜੀ, ਬਾਕੀ ਜਿਹਨੇ ਰਾਜ ਸਿਆਂ ਲੈਣੀ ਭਾਵੇਂ ਅਗਲਾ 4 ਚਵਾਈਆਂ ਕਰੇ, ਕੋਈ ਨਾ ਹੀ ਨਹੀਂ, ਭਾਵੇਂ 4 ਚਵਾਈਆਂ ਕਰੇ ਇੱਕ ਛੱਡ ਕੇ।
ਆ ਬਸ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਉਹ ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਆਪਣੀ ਕਰੋ, ਕਿਉਂਕਿ 1,02,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ।
ਹਾਂਜੀ ਹਾਂਜੀ
14 ਲੀਟਰ ਤੋਂ ਬਾਹਰ-ਬਾਹਰ ਦੁੱਧ 15 ਦੇ ਦਰਮਿਆਨ ਹੋਊਗਾ, ਠੀਕ ਹੈ ਜੀ। ਵੈਸੇ 14 ਲੀਟਰ ਕੋਈ ਭਰਾ ਤਸੱਲੀ ਤੇ ਆ ਸਕਦਾ। ਆਹ ਵੇਖੋ, ਠੀਕ ਹੈ ਜੀ।
ਤੇ ਪਸਮਾ ਵੀ ਕਰਮ ਵਾਲੀ 1.5 2 ਮਿੰਟ ਬੱਚਾ ਛੱਡਣ ਦੀ ਦੇਰ ਸੀ, ਕੋਈ 1.5 2 ਮਿੰਟ ਦੇ ਵਿੱਚ ਪਸਮਾ ਹੋ ਗਿਆ।
ਇਹ ਤੇ ਕੀ ਨਾ ਵਾ ਐਡੀ ਕੁ ਕਾਤ ਵਾਲੀ ਰਾਜ ਇੱਥੇ ਹੁਣ ਕੁੜੀ 18 20 ਨੂੰ ਵੰਡ ਪਾਉਣਾ, ਜੇ ਕੱਲੀ ਨੂੰ ਪਾਇਆ ਜਾਵੇ ਤੇ 17 18 ਲੀਟਰ ਤੇ ਖਿਲਾਰ ਸਕਦੇ ਆ।
ਆ ਬਿਲਕੁਲ ਜੀ।
ਹੁਣ 16 17 ਪਹੂ ਨੂੰ ਵੰਡ ਕਿਹਨੂੰ ਕਿਹਨੂੰ ਜ਼ਿਆਦਾ ਪਾਊਗਾ?
ਆ ਬਿਲਕੁਲ ਬਿਲਕੁਲ।
ਕਿਉਂ ਹਰੇ ਦਾ ਜੇ ਹਲਾਵਾ ਹੀ ਤੁਰਿਆ ਵਾ।
ਸਹੀ ਆ। ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਕਰੋ ਚੈੱਕ। ਠੀਕ ਹੈ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂਗਾ, ਇੱਕ ਨੰਬਰ ਧਾਰ ਆ ਮੋਟੀ। ਮਗਰਲੇ ਥਣਾਂ ਦੀ ਆਪਾਂ ਤੁਹਾਨੂੰ ਜਿਹੜੀ ਇਹ ਦਿਖਾ ਰਹੇ ਹਾਂ। ਠੀਕ ਆ ਜੀ, ਬਾਕੀ ਨਾੜੀ ਨੂੜੀ ਚੱਡੇ ਦੀ ਨਿੱਗਰ ਆ ਨਾ।
ਮੈਂ ਨਾ ਕਿਤੇ ਪੰਡਾ ਪਾਈ ਫਿਰਦੀ, ਅਗਲੇ ਜਿਹਨੇ ਵੀ ਖੜਨੀ ਰਾਜ ਸਿਆਂ ਗੱਲ ਕਾਦੀ ਇੱਥੇ ਚੋਵੇ।
ਮੈਂ ਨਾ ਬੋਲਦੇ ਆ।
ਹਾਂ
ਚੋਣ ਤੋਂ ਆਪਾਂ ਇੱਥੇ ਕਈ ਭੈਣ ਭਰਾ ਆਉਂਦੇ ਸੀ, ਫਲਾਣੇ ਅੱਡੇ ਤੋਂ ਮੱਝ ਖਰੀਦੀ ਸੀ, ਆਪਾਂ ਨਾਂ ਨਹੀਂ ਲੈਣਾ, ਸਾਡੇ ਤੋਂ ਨਾ ਚਵਾਈ ਦੀ ਨਾ ਦੂਜੇ ਟਾਈਮ।
ਐ ਪੋਲੀ ਆਵੇ, ਕੋਈ ਭੂੜ ਨਹੀਂ, ਕੋਈ ਛਟਾ ਨਹੀਂ।
ਅਸੀਂ ਚਵਾਉਣੋਂ ਨਹੀਂ ਨਾ ਕਰਦੇ, ਭਾਵੇਂ ਕੋਈ ਚਾਰ ਚਵਾਈਆਂ ਕਰੇ।
ਬਿਲਕੁਲ।
ਹਾਂ, ਪੈਸੇ ਲਾਉਣੇ ਆ, ਕਿਹੜੀ ਗੱਲ ਆ।
ਨਹੀਂ ਭਾਊ ਜੀ, ਉਹ ਤਸੱਲੀ ਅਗਲੇ ਨੇ ਕਰਨੀ, ਆਪਾਂ ਕਿਉਂ ਰੋਕਾਂਗੇ ਅਗਲੇ ਨੂੰ।
ਹਾਂ ਹਾਂ, ਹੁਣ ਦੂਜੀ ਕਿਸੇ ਦਾ ਆਪਾਂ ਕਿਉਂ ਨਹੀਂ 9 10 ਤੋਂ ਵੱਧ ਦੱਸਣਾ, ਜਿਹਦੇ ਥੱਲੇ ਹੈਗਾ ਉਹਦਾ ਹੀ ਚੈਲੰਜ ਕਰਨ ਵਾਲੀ ਗੱਲ ਆ।
ਲਓ ਦੋਸਤੋ, ਚਵਾਈ ਕਰੋ ਚੈੱਕ, ਨੀਂਦ ਆਉਂਦੀ ਆ ਚੋਂਦੀ ਚੋਂਦੀ ਆ ਵੇਖੋ।
ਹਾਂ, ਮੈਂ ਨਾ ਗੱਲਾਂ ਹੀ ਗਾਂ ਤੇ
ਮੈਂ ਨਾ ਪੋਲੀ 2 ਮਿੰਟ ਤੋਂ ਪਹਿਲਾਂ ਪਹਿਲਾਂ ਚੋ ਕੇ ਬੰਦਾ
ਹਾਂ
ਚੱਲ ਬੱਸ ਕਰ ਵਾਧੂ
ਉੱਠ ਸਕਦਾ ਜੀ।
ਠੀਕ ਆ ਗਰਲਾਲ, ਠੀਕ ਆ।
ਬਸ।
ਲਓ ਵੀ ਭਰਾਵੋ, 1,02,000 ਦੀ ਮਿਲ ਜੂਗੀ, ਬਾਕੀ ਤੋਹਫਾ ਹੀ ਆ। ਚਵਾ ਚਬੂ ਦੀ ਇੱਕ ਨੰਬਰ ਬੰਬੇ ਪਾਸ।
ਬਾਕੀ ਕੋਈ ਗੱਲ ਨਹੀਂ, ਆਂਦੇ ਹੁੰਦੇ ਆ ਕੋਈ
ਕੱਦ ਕਾਠ ਪੂਰਾ ਨਿੱਗਰ।
ਕੋਈ ਆਵੇ ਚੋਵੇ ਕਿ ਤਸੱਲੀਆਂ ਕਰੇ, ਕੋਈ ਗੱਲ ਨਹੀਂ, ਦੇ ਕੇ ਘਲਾਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਲਓ ਵੀ ਕੋਈ ਭਰਾ ਇਹ ਨਹੀਂ ਵੀ ਇੱਥੇ ਆ ਕੇ ਗੇੜਾ ਪੈ ਜੂ।
ਹਾਂ ਹਾਂ, ਪੰਡਾ ਹੀ ਪਾਈ ਫਿਰਦੀ ਇੱਕ ਪਾਸੇ ਰਾਜ ਸਿੰਘ, ਕੋਈ ਦੋ ਚੋਵੇ ਤੇ ਇੱਕ ਪਾਸੇ ਕੱਲੀ ਚੋਲੇ।
ਬਾਕੀ ਨਾੜਾਂ ਵੇਖੋ ਜਿਵੇਂ ਆ। ਠੀਕ ਆ,
ਨਾੜਾ ਨੂੜਾ ਐ
ਹਾਂ,
ਹਾਂ ਬਿਲਕੁਲ ਬਿਲਕੁਲ।
ਗਾਂ ਗੱਲਾਂ
ਲਓ ਵੀ ਖਤਮ ਹੀ ਹੋਈਆਂ ਪਈਆਂ, ਠੀਕ ਆ ਜੀ।
ਗੱਲ ਕੀ ਆ, ਇਹੋ ਜੀ ਮੱਝ ਨੂੰ ਟਾਈਮ ਲਾ ਕੇ ਕੀ ਕਰੂ, ਜਿਹੜੀ 16 17 ਲੀਟਰ ਤੇ ਚੜੀ ਫਿਰਦੀ ਨੂੰ ਟਾਈਮ ਕਿਸ ਤਰ੍ਹਾਂ ਲਾ ਦੂ, ਇਹ ਤੂੰ ਚੱਡਾ ਹੀ ਪੱਟਣਾ ਫੇ।
ਬਸ ਬਸ ਜੀ। ਲਓ ਭਾਊ ਜੀ, ਇਹ ਵੀ ਹੋ ਗਿਆ। ਇੱਧਰ ਆਪਣੇ ਕੋਲ ਇੱਕ ਤੀਜੇ ਨੰਬਰ ਤੇ ਆ ਜਿਹੜੀ ਝੋਟੀ ਖੜੀ ਆ,
ਹਾਂਜੀ ਹਾਂਜੀ, ਆਹ ਝੋਟੀ ਆ, ਇਹਨੂੰ ਕੋਈ ਨਾ ਆਪਣੇ 15 ਕੁ 17 ਦਿਨ, 15 ਕੁ ਦਿਨਾਂ ਦਾ ਹਾਂ ਬੱਚਾ ਵਾ ਮੇਰੇ ਹਿਸਾਬ ਚ। ਹਾਂ, ਜਿਹੜੀ ਕੱਟੀ ਇਹਦੀ ਮਰ ਗਈ ਕੱਲ ਦੀ ਵੀ।
ਐਕਸਪਾਇਰ ਹੋ ਗਿਆ ਬੱਚਾ।
ਹਾਂ, ਇਹ ਸੁੱਟ ਕੇ ਹੋਣੀ, ਰਾਤ ਦੀ ਸੁੱਟ ਕੇ ਨਹੀਂ ਆਏ ਤਦੇ।
ਲਓ ਦੋਸਤੋ, ਇਹ ਬੱਚਾ ਐਕਸਪਾਇਰ ਹੋ ਗਿਆ 15 ਕੁ ਦਿਨਾਂ ਦਾ, ਬਿਲਕੁਲ ਲੂਈ ਤੁਸੀਂ ਵੇਖ ਲਓ, ਠੀਕ ਹੈ ਜੀ, ਨਵੀਂ ਲੂਈ ਆ ਤੇ 15 ਕੁ ਦਿਨਾਂ ਦਾ ਐਸਟੀਮੇਟ, ਕੋਈ 2 ਹਫ਼ਤਿਆਂ ਦੀ ਮੈਂ ਸੂਈ ਆ ਤੇ ਸੂਆ ਦੂਜਾ।
ਹਾਂਜੀ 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 ਹਾਂਜੀ, ਹਾਂ, ਤੇ ਦੂਜੇ ਦੂਜੇ ਸੂਏ ਆ, ਸਿੰਘੂ ਪੂਰਾ ਮੋਟਾ ਭਾਵੇਂ, ਇਹ ਦੂਜੇ ਸੂਏ ਪਿਓਰ।
ਤੇ ਅੱਛਾ ਬੱਚਾ ਚਲੋ ਹੁਣੇ ਤਕਰੀਬਨ ਅੱਜ ਭਲਕੀ ਐਕਸਪਾਇਰ ਹੋ ਗਿਆ ਜਿਵੇਂ ਆ।
ਹਾਂ, ਕੱਲ ਦਾ ਹੋਇਆ ਤਾਂ ਤੈਨੂੰ ਸੁੱਟ ਕੇ ਆਏਂਗੇ, ਭੈਣ ਭਰਾਵਾਂ ਨੂੰ ਵਿਖਾ ਦਈਏ।
ਤੇ ਮਿਲਣ ਮਲਾਪ ਦੇ ਵਿੱਚ ਕੋਈ ਟੀਕਾ ਟੂਕਾ ਲਿਆ ਕਿੱਦਾਂ?
ਨਾ ਉਸ ਤਰ੍ਹਾਂ ਮਿਲੀ ਆ, ਕਿਤੇ ਦਿਹਾੜੀ ਡੰਗ ਓਪਰੇ ਥਾਂ ਗਈ ਕਰਕੇ ਭਾਵੇਂ ਟੀਕਾ ਲਵੇ ਤੇ ਨਹੀਂ ਲੈਂਦੀ, ਏਡੀ ਸੀਲ ਨਿਕਲੀ ਆ।
ਅੱਛਾ ਅੱਛਾ, ਹਾਂ ਤੇ ਬਾਕੀ ਹੋ ਸਕਦਾ ਵੀ ਚਲੋ ਬੱਚਾ ਹੈਗਾ ਕੋਲ, ਜੇ ਕੋਈ ਚਾਹਵੇ ਤਾਂ ਬੂਛੀ ਬਣਾ ਸਕਦਾ।
ਹਾਂਜੀ ਹਾਂ, ਬਣਾ ਹੱਕਦਾ।
ਹਾਂ
ਉਹ ਤਰ੍ਹਾਂ ਮਿਲਦੀ ਆ ਤੇ
ਪਹਿਲੀ ਗੱਲ ਤੇ ਮਿਲਦੀ ਇਹੋ ਜੀ ਕਰਮਾਂ ਵਾਲੀ, ਇਹ ਬੂਛੀ ਦੀ ਵੀ ਲੋੜ ਨਹੀਂ, ਉਹ ਹਜ਼ਾਰ ਦੇਣ ਦੀ ਵੀ ਲੋੜ ਨਹੀਂ, ਉਤਰੇ ਹੀ ਮਿਲੂਗੀ ਪਹਿਲੀ ਗੱਲ।
ਹਾਂ ਠੀਕ ਆ। ਲਓ ਦੋਸਤੋ, ਵੈਸੇ ਠੰਡੀ ਮਿੱਠੀ ਆ, ਜੋ ਰਿਐਲਿਟੀ ਦੇ ਵਿੱਚ ਚੀਜ਼ ਹੋਈ ਆ ਉਹ ਤੁਹਾਨੂੰ ਦਿਖਾਤੀ ਆ। ਬੱਚਾ ਸੀਗਾ, ਐਕਸਪਾਇਰ ਹੋ ਗਿਆ ਤੇ ਫਿਲਹਾਲ ਮਿਲਣ ਮਿਲਾਉਣ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ।
ਹੁਣ ਇਹਦਾ ਰਾਜ ਸਾਹਿਬ 10 ਕਿਲੋ ਦੁੱਧ, 10 ਤੋਂ ਆਪਾਂ 11 ਨਹੀਂ ਦੱਸਣਾ,
ਤੇ ਠੀਕ ਆ।
ਬਾਹਰ ਆ 10 ਤੋਂ
ਬਾਕੀ ਗਰਲਾਲ ਅਗਲੇ ਪਿਛਲੇ ਥਣਾਂ ਦੀ ਚਵਾਈ ਬਰਾਬਰ।
10 ਤੋਂ ਬਾਹਰ ਆਪਾਂ 10 ਦੱਸਣਾ ਵਾ ਐ ਬਰਾਬਰ ਤੇ।
ਬਰਾਬਰ, ਐ ਬਰਾਬਰ।
ਹਾਂ,
ਠੀਕ ਆ। ਔਰ ਦੋਸਤੋ, ਜਿਆਦੀ ਚਵਾਈ ਵੀਰ ਗਰਲਾਲ ਹੀ ਕਰਦਾ, ਠੀਕ ਆ।
ਮਤਲਬ ਕੰਡੇ ਵਾਲਾ 10 ਕਿਲੋ ਦੁੱਧ ਆ, ਭਾਵੇਂ ਕੰਡੇ ਤੇ ਚੜਾ ਲਈ ਹੋਈ।
ਆ
ਚਵਾਈ ਤੋਂ ਰਾਜ ਸਿੰਘ ਰਤੀ ਵੀ ਨਾ ਨਹੀਂ, ਆਪਣਾ ਅੱਡੇ ਦਾ ਇਹੋ ਅਸੂਲ ਆ, ਆਪਾਂ ਪਹੂ ਚਵਾ ਚਵਾ ਦੇਈਦੇ ਆ, ਇਹ ਨਹੀਂ ਆਪਣਾ ਦੱਸਣਾ 10 ਆ ਤੇ ਨਿਕਲਣਾ 5, ਇਹੋ ਜੀ ਗੱਲ ਨਹੀਂ ਕੋਈ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਦੋਸਤੋ, ਜਿਹਦੇ ਥੱਲੇ 10 ਆ ਉਹ 10 ਕਿਹਾ ਜਾਊਗਾ, ਜਿਹਦੇ ਥੱਲੇ 14 ਉਹ 14, ਠੀਕ ਆ ਜੀ।
ਹਾਂ,
ਇਹ ਨਹੀਂ ਹੈਗਾ ਕਿ ਵੀ ਜਿਹਦੇ ਥੱਲੇ 14 ਤਾਂ 10, 10 ਵਾਲੀ ਨੂੰ 14, ਵੀ ਰਿਐਲਿਟੀ ਦੇ ਵਿੱਚ ਚਵਾਉਣਾ ਪੈਂਦਾ ਇੱਥੇ ਦੁੱਧ। ਕੋਈ ਆ ਜੇ ਭੈਣ ਭਰਾ ਤੇ ਹੱਸ ਕੇ ਨਹੀਂ ਵਿਖਾਇਆ ਜਾਣਾਗਾ। ਆ ਕਰੋ ਚੈੱਕ। ਸੋ ਝੋਟੀ ਚੰਗੀ ਆ, ਸੋਹਣੀ ਹਾਈਟ ਕੱਦ ਵਾਲੀ ਆ ਤੇ ਥੱਲੇ ਲੇਵੇ ਦੀ ਇੱਕ ਵਾਰੀ ਆਪਾਂ ਤੁਹਾਨੂੰ ਲਾਗਿਓਂ ਦਿਖਾ ਦਈਏ। ਆ ਕਰੋ ਚੈੱਕ।
ਥਣ ਬਹੁਤ ਵਧੀਆ ਲੱਗਾ, ਇੱਕ ਨੰਬਰ ਥਣ ਆ, ਬਾਕੀ ਪੋਲੀ ਚੋਣ ਚ।
ਠੀਕ ਆ। ਤੇ ਭਾਊ ਜੀ, ਇਹ ਕਿੰਨੇ ਦੀ ਦੇਣੀ ਅੱਜ ਆਪਾਂ?
ਇਹ ਹੁਣ ਉਸ ਤਰ੍ਹਾਂ ਦੇ ਹੁੰਦੇ ਆ, ਇਹ ਆਪ ਤੇ ਹੁਣ 75 80 ਕਰਦੀ ਫਿਰਦੀ ਆ ਤੇ ਇਹਨੂੰ ਕੀ ਪਤਾ ਬੱਚਾ ਮੇਰਾ ਮਰ ਗਿਆ ਤੇ ਆਪਾਂ ਇਹਨੂੰ ਹੁਣ ਦੇਣਾ ਰਾਜ ਸਿੰਘ ਕਰਨ।
ਹਾਂ
ਉਹ 10,000 ਦਾ ਜਿਹੜਾ ਦੈਲਾ ਉਹ ਤੇ ਉੱਡਣਾ ਉੱਡਣਾ ਵਾ। ਇਹ ਆਪਾਂ ਕੀ ਨਾਮ ਆ ਦੇ ਲੈ ਜਿਹੜੀ 65,000 ਦੀ ਦੇ ਦਾਂਗੇ।
ਹਾਂ, 65 ਦੀ।
ਹਾਂ ਨਾ, ਇਹ 62,000 ਦੀ ਦੇ ਦਾਂਗੇ ਰਾਜ ਸਿਆਂ।
ਮਤਲਬ ਇਹ 10 ਲੀਟਰ ਤੋਂ ਤੇ ਇੱਕ ਕਿਣਕਾ ਵੀ ਥੱਲੇ ਨਹੀਂ ਨਾ, ਐ
ਹਾਂ,
ਭਾਵੇਂ ਕੋਈ ਸੱਤ ਚਵਾਈਆਂ ਕਰੇ, ਚਵਾਉਣ ਤੋਂ ਨਹੀਂ ਰਾਜ ਸਿਆਂ।
ਠੰਡਾ ਕਰਕੇ ਭਾਵੇਂ ਜਿੰਨਾ ਮਰਜ਼ੀ,
ਬੜੀ ਭਾਜ ਝੋਟੀ ਫਿਰ ਵੀ।
ਮੈਂ ਨਾ
ਮੈਂ ਤਾਂ ਤੈਨੂੰ ਦੱਸੀ ਗੱਲ, ਹੁਣ ਆਂਦੇ ਹੁੰਦੇ
ਹਾਂ,
ਜਿੱਦਾਂ ਮਰਜ਼ੀ
ਆ ਜਿੰਨੇ ਲਾਏ ਉਦੋਂ
ਬਿਲਕੁਲ ਬਿਲਕੁਲ।
ਹੋਵੇ।
ਪੰਜ ਸੱਤ ਡਾਉਣਾ ਹੀ ਪੈਣਾ, ਇਹ ਚ ਕਿਹੜੀ ਗੱਲ ਆ ਬੱਚੇ ਦਾ ਕਰਕੇ।
ਲਓ ਵੀ ਦੋਸਤੋ, ਬਾਕੀ ਸੁੰਦਰਤਾ ਝੋਟੀ ਦੀ ਵੇਖੋ, ਇਹ ਨਹੀਂ ਵੀ 60 62 ਵਾਲੀ ਹੈ ਤੇ ਕਿਤੇ ਪਾਸਿਓਂ ਖੁੰਝ ਗਈ ਆ, ਠੀਕ ਹੈ।
ਹਾਂਜੀ ਹਾਂ,
ਉਹ ਵੀ ਇੱਕ ਵੱਟਾ ਹੀ ਹੈ ਵੀ ਕੋਈ 8-10 ਹਜ਼ਾਰ ਦਾ ਵੀ ਬੱਚੇ ਦਾ।
ਉਹ ਤੈਨੂੰ ਦੱਸੀ ਗੱਲ, ਜਦੋਂ ਬੱਚਾ ਮਰ ਜੇ ਚਲੋ ਆਂਦੇ ਹੁੰਦੇ ਆ।
ਤੇ ਆਹ ਜਿਹੜਾ ਬਿਲਕੁਲ ਸਿੰਗ ਗਲਾਈ ਚ ਆ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥਾ ਬਿਲਕੁਲ ਬਲੈਕ ਆ ਤੇ ਕੱਦ ਬੁੱਤ ਵੇਖੋ, ਢਾਂਚੇ ਦੀ ਵੇਖੋ ਕਰਮ ਵਾਲੀ, ਠੀਕ ਹੈ ਜੀ ਪੂਰੀ।
ਪੂਰੀ ਹੈਡ ਵੱਡੀ ਆ, ਕੋਈ ਨਿੱਕੀ ਮੋਟੀ ਨਹੀਂ ਤੇ
ਆਪਣੇ ਤੋਂ ਭਾਈ ਇਹਨੇ ਟੀਕਾ ਨਹੀਂ ਲਿਆ, ਵੰਡ ਪਾ ਦੀ ਤਾਂ ਮਾੜੀ ਮੋਟੀ ਲੱਤ ਲਾਉਣੀ ਇਹਨੇ, ਬਸ ਪਸਮਣਾ
ਆ ਆ
ਕੋਈ ਦਿਹਾੜੀ ਡੰਗ ਵੱਡੀ ਗੱਲ ਟੀਕਾ ਲਊ ਇਹ ਤੇ।
ਆਪੇ ਹੀ ਆ, ਪਸਮਣਾ ਆਪੇ ਹੀ ਆ।
ਹਾਂਜੀ,
ਠੀਕ ਆ, ਠੀਕ ਆ।
ਹਾਂ,
ਲਓ ਵੀ ਬੜੀ ਪਿਆਰੀ ਹੈ, ਪਸੰਦ ਆਊਗੀ ਝੋਟੀ ਦੋਸਤੋ।
ਤੇ ਕੋਈ 62,000 ਦੀ ਦੇ ਲਿਆ ਤੇ ਆਏ ਗਏ ਦਾ ਥੋੜਾ ਬਹੁਤਾ ਰੱਸਾ ਛਡਾਈ, ਕੋਈ ਗੱਲ ਨਹੀਂ।
ਠੀਕ ਹੈ ਜੀ।
ਇਹ ਲਾਸਟ ਹੀ ਲਾਸਟ ਤੇ ਪੂਰੇ ਰਸਤੇ ਛਡਾਤੇ ਆ ਇਹ ਤੇ ਬਾਪੂ ਹੁਣ ਸਾਰੇ ਹੀ ਰਸਤੇ ਛੱਡੀ ਜਾਂਦਾ ਵਾ, ਫੇਰ ਕੰਮ ਔਖਾ ਹੋ ਜਾਣਾ।
ਹਾਂ ਹਾਂ, ਚਲੋ ਜਿਵੇਂ ਵੀ ਪਿਆਰ ਮੁਹੱਬਤ ਹੁੰਦਾ ਇਹ ਭੈਣ ਭਰਾਵਾਂ ਨਾਲ ਵੀ ਆਪਣਾ ਇਸਤਮਾਨ ਹੁੰਦਾ ਜਿੰਨਾ ਵੀ ਕਰ ਸਕੀਏ।
ਚਲੋ ਹਾਂ, ਹਾਂਜੀ ਹਾਂਜੀ ਹਾਂਜੀ। ਆਖੀ ਦਾ ਰਾਜ ਇੱਥੇ ਕੋਈ ਖਾਲੀ ਨਾ ਮੁੜੇ।
ਭਾਊ ਜੀ, ਇੱਕ ਆਪਣੇ ਕੋਲ ਜਿਹੜਾ ਇਧਰ ਆ ਨਗ ਖੜਾ ਹੈ।
ਆ ਇਹਦੇ ਥੱਲੇ 10 ਤੇ 11 ਦੇ ਵਿੱਚ ਲੀਟਰ ਮਾਰਮਾ ਉਤਰਾ, ਭਾਵੇਂ ਇਹਦਾ 13 ਦਾ ਆਖੀ ਜਾਈਏ ਝੱਗ ਸਣੇ, ਪਰ 10 ਦੇ ਤੇ 11 ਦੇ ਵਿੱਚ ਦੁੱਧ ਆ ਰਾਜ ਸਿਆਂ ਦਾ।
ਠੀਕ ਆ ਜੀ। ਅੱਛਾ ਜੀ,
ਤੇ ਇਹਨੂੰ ਹੋ ਗਿਆ ਵਾਲਾ ਮਹੀਨਾ ਕੁ ਸੂਈ ਨੂੰ।
ਮਹੀਨਾ ਕੁ, ਮਗਰ ਬੱਚਾ ਬਿਨ ਬੱਚੇ ਤੋਂ ਆ।
ਹਾਂ, ਬੱਚਾ ਇਹਦੇ ਹੈ ਨਹੀਂ ਰਾਜ ਸਿਆਂ। ਹਾਂ, ਬਿਨ ਬੱਚੇ ਹੋ।
2-4 ਦਿਨ ਉੱਤੇ ਹੀ ਹੋਣਗੇ, ਮਹੀਨੇ ਦਾ 2-3 ਦਿਨ ਉੱਤੇ ਹੀ ਹੋਣਗੇ
ਹਾਂ
ਠੀਕ ਆ ਜੀ। ਲਓ ਦੋਸਤੋ, ਇੱਕ ਮਹੀਨਾ ਮੰਨ ਲਓ, ਕੋਈ 2-4 ਦਿਨ ਉੱਪਰ ਮੰਨ ਲਿਓ ਜੀ। 10 11 10 11 ਹੈਗਾ ਇਹਦੇ ਥੱਲੇ।
ਹਾਂ, ਆਪਾਂ ਮਨਾਉਣਾ ਵਾ ਰਾਜ ਸਿਆਂ, ਇੱਕ ਗੱਲਾਂ ਨਹੀਂ ਗਿਆ, ਚਿੱਟੀ ਦਾੜੀ ਆ, ਆਪਾਂ ਮਨਾਉਣਾ, ਨਿਆਣੇ ਵਾਲੀ ਗੱਲ ਨਹੀਂ, ਹੱਥ ਕੇ ਵਿਖਾ ਦੇਣਾ।
ਹਾਂ,
ਹਾਂ, ਆਪਾਂ ਮਨਾਉਣਾ ਵਾ ਫਰਕ ਨਹੀਂ, ਭਾਵੇਂ ਕੋਈ ਗਿਣ ਗਿਣ ਧਾਰਾਂ ਮਾਰੇ ਤੇ ਭਾਵੇਂ ਕਿਸੇ ਭਾਂਡੇ ਚ ਅੱਡੋ ਅੱਡੀ ਥਣ ਕੱਲਾ ਕੱਲਾ ਚੋਲਿਆ ਆਪਣੀ ਵੱਲੋਂ, ਪੰਡਾ ਬੰਨੀ ਫਿਰਦੀ ਆ ਤੇ
ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ ਜੀ। ਲਓ ਵੀ ਇਹ ਵੀ ਬਿਲਕੁਲ ਮੱਝ ਦੋਸਤੋ ਇਹ ਵੀ ਪੂਰੀ ਖਰੀ ਆ, ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ, ਸਿੰਗਲ ਹੱਡੀ, ਪਤਲਾ ਪਿੰਡਾ ਬਿਲਕੁਲ। ਤੇ ਦੁੱਧ ਵਾਲੀ ਮੈਂ ਆ ਤਕਰੀਬਨ ਜਿੰਨਾ ਕੁ ਭਾਊ ਨਾਲ ਦੱਸਿਆ ਵੀ ਉਹ ਮਨਾਉਣ ਵਾਲੀ ਗੱਲ ਆ ਵੀ ਕੋਈ ਵੀਰ ਮੇਰਾ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲੈ, ਮਿਲਦੀ ਪਹਾੜੇ ਤੇ ਨਾ ਇਹ ਵੀ।
ਪਹਾੜੇ ਪਹਾੜੇ ਤੇ ਬਿਨਾਂ ਟੀਕੇ ਤੋਂ ਤੇ ਬਿਨਾਂ ਟੀਕੇ ਤੋਂ।
ਹਾਂ, ਠੀਕ ਆ, ਠੀਕ ਆ,
ਇਹ ਰਾਜ ਸਿੰਘ ਕਿਉਂ ਆਪਾਂ ਥੋੜਾ ਮਾਲ ਜਾਇਜ਼ ਪਾਇਆ, ਆਪਾਂ ਦੋ ਚਾਰ ਪਿੱਛੇ ਫੜੀਆਂ, 10 15 ਅੱਗੇ ਟਿਕੀਆਂ ਵਾ, ਆਪਾਂ ਮਾਲ ਤਦ ਜਾਇਜ਼ ਪਾਇਆ ਵਾ, ਵੇਚਣਾ ਵਾ, ਵੇਚਣਾ ਵਾ, ਗੱਲ ਕਾਦੀ ਤੇ।
ਬਿਲਕੁਲ। ਆਉਂਦੇ ਜਾਂਦੇ ਜਾਂਦੇ ਜਾਣ ਪਸ਼ੂ। ਬਿਲਕੁਲ।
ਨਾ। ਥੋੜੇ ਦਿਨਾਂ ਦੀ ਗੱਲ, 10 ਦਿਨਾਂ ਦੀ ਗੱਲ ਤੇ ਵੀਰਾਂ ਦਾ ਮੱਝ ਖੜਨੀ ਆ ਕੋਈ ਦੁੱਧ ਵਾਲੀ, ਤੇ ਮੈਂ ਵੀਰ ਮੇਰੇ ਤੋਂ ਹੈਗੀ ਮੱਝ ਇੱਕ ਪਿੱਛੇ ਜਿਹੇ ਹੈਗੀ 15 ਲੀਟਰ ਵਾਲੀ, ਤੇ ਲੈ ਜਿਓ।
ਹਾਂ ਹਾਂ ਆ ਆ
ਤੇ ਆਂਦਾ ਵੀਰ ਨਹੀਂ ਤੁਹਾਡੇ ਘਰੇ ਕੱਢਦੀਆਂ, ਸਾਡੇ ਘਰੇ ਨਹੀਂ ਕੱਢਦੀਆਂ, ਤੁਸੀਂ ਨਾ ਇਹ ਦੁੱਧ ਦੱਧ ਪਿਆਉਂਦੇ ਨੇ ਮੱਝਾਂ ਨੂੰ। ਤੇ ਮੈਂ ਵੀਰ ਜੇ ਅਸੀਂ ਦੁੱਧ ਦੱਧ ਪਿਆਉਂਦੇ ਹੋਈਏ ਤੇ ਫਿਰ ਤੇ ਮੇਰੀਆਂ ਸਾਰੀਆਂ ਮੱਝਾਂ 16 16 17 17 ਲੀਟਰ ਵਾਲੀਆਂ ਹੋਣ, ਮੈਂ ਤੇ
ਹਾਂ,
ਜੀ ਆਹੋ, ਬਿਲਕੁਲ ਬਿਲਕੁਲ।
ਫਿਰ ਮੈਨੂੰ ਤੇ ਫਿਰ ਕੰਮ ਕਰਨ ਦੀ ਲੋੜ ਨਹੀਂ ਆ, 4-5 ਮਹੀਨੇ ਦੇ ਵੇਚਿਆ ਕਰਾਂ ਤੇ ਬਸ ਅਰਮਾਨ ਨਾਲ ਲੰਮੇ ਪੈ ਜਾਇਆ ਕਰਾਂ।
ਹਾਂ,
ਦੁੱਧ ਪੀਣ ਨਾਲ ਨਹੀਂ ਵੱਧਦੀਆਂ ਭਾਜੀ, ਕਰਤੂਤ ਹੋਣੀ ਚਾਹੀਦੀ ਡੰਗਰ ਵਿੱਚ।
ਇਹ ਰਾਜਾ ਉਹ 10 11 ਤੋਂ ਬਾਹਰ ਕੋਈ ਨਹੀਂ ਨਿਕਲਦਾ ਵਾ।
ਡੰਗਰ ਦੀ ਬਿਲਕੁਲ ਬਿਲਕੁਲ।
ਇਸ ਤਰ੍ਹਾਂ ਜਿਹੜੀ 16 17 ਤੇ ਜਾਂਦੀ, ਕੋਈ ਕੋਈ ਪੀਸ ਆਉਂਦਾ ਕਿਤੇ 10 20 ਪੀਸਾਂ ਚੋਂ ਇੱਕ ਅੱਧਾ।
ਕੋਈ ਕੋਈ ਬਸ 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 ਬਸ। ਲਓ ਵੀ ਇੱਕ ਗੁਰਲਾਲ ਵੀਰੇ ਆਪਣੇ ਨੰਬਰ ਕਰਦੇ ਸਾਂਝੇ ਵੀਰੇ।
ਨੰਬਰ 9855392767 ਤੇ 8285953927 ਸੰਧੂ ਸਾਹਿਬ।
ਠੀਕ ਹੈ ਜੀ ਭਾਊ ਜੀ।
ਹਾਂਜੀ।
ਕੋਈ ਦੂਜੀ ਵਾਰੀ ਫੇਰ ਗੱਲਾਂ ਕਰ ਲਾਂਗੇ, ਕਿਉਂ ਐਰਕਾ ਦੀ ਕੰਮ ਥੋੜਾ ਜਿਹਾ ਇੰਨਾ ਕਿ ਦੂਜੀ ਵਾਰੀ ਫੇਰ ਦਿਲ ਦੀਆਂ ਕਰ ਲਾਂਗੇ ਭੈਣ ਭਰਾਵਾਂ ਨਾਲ, ਐਰਕਾ ਮਾਫੀ ਦੇਣ।
ਹਾਂ ਨਹੀਂ ਬਸ ਕੋਈ ਗੱਲ ਨਹੀਂ ਜੀ।
ਨਹੀਂ ਠੀਕ ਹੈ ਗੱਲ।
ਆਹੋ ਆਹੋ, ਆਪਾਂ ਮਤਲਬ ਕਿ ਹੇਠ ਉੱਤੇ ਆਉਂਦੇ ਜਾਈਏ ਤੇ ਇੰਨੀਆਂ ਗੱਲਾਂ ਜੁੜਨਾ ਦਈਏ।
ਨਹੀਂ, ਮਹਾਰਾਜ ਕਿਰਪਾ ਕਰੇ, ਹੁਣ ਆਂਦੇ ਲੱਗਣ ਲੱਗ ਪਏ ਧੁੱਪਾਂ, ਹੁਣ ਝੋਨੇ ਝਾਨੇ ਸਾਂਭੇ ਗਏ ਆ, ਪੈਸੇ ਖਾਤੇ ਚ ਆਉਣ ਲੱਗ ਪਏ ਆ, ਹੁਣ ਕੋਈ ਗੱਲ ਹੀ ਨਹੀਂ।
ਹਾਂ, ਆਉਣ ਲੱਗ ਪਿਆ। ਲਓ ਵੀ ਤਾਂ ਦੋਸਤੋ, ਇਹ ਸਨ ਭਾਊ ਅਨੋਖ ਸਿੰਘ ਹੁਣੀ ਪਿੰਡ ਢੋਟੀਆਂ ਤੇ ਵੀਰ ਗੁਰਲਾਲ ਸੀਗਾ।
ਹਾਂ।
ਤੇ ਅੱਜ ਨਗ ਆਪਾਂ ਤੁਹਾਨੂੰ ਟੋਟਲ 4 ਦਿਖਾਤੇ ਆ। ਮੱਝਾਂ ਚੰਗੀਆਂ ਪਸੰਦ ਲੱਗੀਆਂ ਤੇ ਵੱਧ ਤੋਂ ਵੱਧ ਵੀਡੀਓ ਜਰੂਰ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।